ਅੱਜ ਅਸੀਂ ਵੈਸਟ ਦੇ ਪ੍ਰੋਗਰਾਮਸ ਕੀਤੇ ਹੈ ਔਰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਹਰ ਜਗ੍ਹਾ ਤੋਂ। ਇਹ ਵਾਰਡ ਵਾਈਜ਼ ਪ੍ਰੋਗਰਾਮ ਹੋ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ ਜਿਸ ਤਰੀਕੇ ਦਾ ਪਿਆਰ ਮਿਲ ਰਿਹਾ ਹੈ, ਉਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜਿਹੜਾ ਇਹ ਚੁਣਾਵ ਹੈ, ਇਹ ਇੱਕ ਤਰਫਾ ਹੋ ਚੁੱਕਿਆ ਹੈ। ਇੱਕ ਤਰਫਾ ਮਤਲਬ ਕਿ ਦੂਜੇ ਜਿਹੜੇ ਕੈਂਡੀਡੇਟਸ ਨੇ, ਉਹਨਾਂ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਔਰ ਕੱਲ ਜਿਹੜੀ ਵੀਡੀਓਜ਼ ਵਗੈਰਾ ਵਾਇਰਲ ਹੋ ਰਹੀਆਂ, ਇਸ ਤੋਂ ਉਮੀਦਵਾਰਾਂ ਦੀ ਜਿਹੜੀ ਉਹਨਾਂ ਦੀ ਅਸਲੀਅਤ ਹੈ, ਪੂਰਾ ਪਤਾ ਲੱਗ ਰਿਹਾ।
ਵੀਡੀਓ ਦੀ ਗੱਲ ਤੇ ਵਿਰੋਧ ਹੋਇਆ ਹੈ ਬਿੱਟੂ ਦਾ ਗਾਲਿਬ ਕਲਾਂ ਪਿੰਡ ਦੇ ਵਿੱਚ ਵੀ, ਉਹ ਉੱਥੇ ਵਿਰੋਧ ਹੋ ਰਿਹਾ, ਕਿਸਾਨ ਵਿਰੋਧ ਕਰ ਰਹੇ ਲਗਾਤਾਰ।
ਉਹ ਜੀ, ਬਿੱਟੂ ਦਾ ਤਾਂ ਵਿਰੋਧ ਹੋਣਾ ਹੀ ਹੋਣਾ ਹੈ, ਉਹਦੇ 'ਚ ਕੀ ਗੱਲ ਹੈ? ਕਿਉਂਕਿ ਜਿਸ ਪ੍ਰਕਾਰ ਡਬਲ ਸਟੈਂਡਰਡ ਬੰਦਾ ਜਦੋਂ ਗੇਮਾਂ ਖੇਡਦਾ ਹੈ, ਪਹਿਲਾਂ ਤਾਂ ਅੱਜ ਜਿਹੜੀ ਉਹ ਆਡੀਓ ਤੋਂ ਪਤਾ ਲੱਗਿਆ ਕਿ ਬੈਂਸ ਬ੍ਰਦਰਜ਼ ਦੀਆਂ ਮਿੰਨਤਾਂ ਕੱਢ ਰਿਹਾ, ਲੇਲੜੀਆਂ ਕੱਢ ਰਿਹਾ ਕਿ ਤੁਸੀਂ ਸਾਡੀ ਪਾਰਟੀ ਜੁਆਇਨ ਕਰ ਲਓ।
ਹਾਂਜੀ, ਬੈਂਸ ਵਾਲੀ।
ਫਿਰ ਉਹਨਾਂ ਨੂੰ ਕਹਿ ਰਿਹਾ ਹੈ ਕਿ ਇਹ ਬਈ ਰੇਪਿਸਟ ਹੈ, ਇਹਨਾਂ ਤੇ ਆਹ ਇਲਜ਼ਾਮ ਹੈ। ਮੈਨੂੰ ਲੱਗਦਾ ਕਿ ਇਸ ਤੋਂ ਬੰਦੇ ਦੇ ਕਰੈਕਟਰ ਦਾ ਪਤਾ ਲੱਗ ਜਾਂਦਾ। ਤੇ ਮੈਂ ਪਹਿਲਾਂ ਹੀ ਕਿਹਾ ਸੀ ਕਿ Ludhiana election is, it's like a IPL, I for India, ਦੂਸਰਾ ਜਿਹੜਾ ਪੀ ਹੈ ਉਹ ਪਰਸਨਸ ਕਰੈਕਟਰ ਦੇ ਬਾਰੇ ਇਸ Ludhiana ਦੀ ਚੋਣ ਹੋ ਰਹੀ ਹੈ। ਔਰ ਸਾਰੇ ਲੋਕ ਜਾਣਦੇ ਨੇ, ਕਿਉਂਕਿ ਦੋਨੇ ਜਿਹੜੀਆਂ ਸਰਕਾਰਾਂ ਹੈ, ਚਾਹੇ ਉਹ ਪ੍ਰਦੇਸ਼ ਦੀ ਸਰਕਾਰ ਹੈ ਭਗਵੰਤ ਮਾਨ ਦੀ ਸਰਕਾਰ, ਪਰਸੋਂ ਚੌਥੇ ਮਾਨ ਸਾਹਿਬ ਆਏ ਸੀ Ludhiana, ਲੇਕਿਨ Ludhiana ਵਾਸਤੇ ਕੋਈ ਵਿਜ਼ਨ ਨਹੀਂ ਦੇ ਕੇ ਗਏ। ਚੰਗਾ ਹੁੰਦਾ ਉਹ ਕਹਿੰਦੇ ਕਿ ਮੈਂ Ludhiana ਵਾਸਤੇ 6 ਮਹੀਨਿਆਂ 'ਚ ਏਮਸ ਲੈ ਕੇ ਆਵਾਂਗਾ, ਐਗਜ਼ੀਬਿਸ਼ਨ ਸੈਂਟਰ ਜਿਹੜਾ ਬੰਦ ਪਿਆ ਹੈ ਉਹਨੂੰ ਚਲਾਵਾਂਗਾ, ਬੁੱਢਾ ਨਾਲੇ ਦਾ ਮਸਲਾ ਜਿਹੜੇ ਪੈਸੇ ਆ ਉਹ ਰੁਕਿਆ ਪਿਆ ਪ੍ਰੋਜੈਕਟ ਉਹਨੂੰ ਠੀਕ ਕਰਾਂਗਾ। ਪਰ ਇੱਥੇ ਲੋਕਾਂ ਨੂੰ ਚੁਟਕਲੇ ਸੁਣਾ ਕੇ, ਮਸ਼ਕਰੀਆਂ ਕਰਕੇ ਚਲੇ ਗਏ। ਸੋ ਮੈਨੂੰ ਲੱਗਦਾ ਕਿ ਹੁਣ ਜਨਤਾ ਨੇ ਮਨ ਬਣਾ ਲਿਆ ਹੈ। ਉੱਤੇ ਵੀ ਕੋਈ ਦੇਸ਼ ਦੀ ਗੱਲ ਨਹੀਂ ਹੋ ਰਹੀ, ਉਹ ਮੰਗਲ ਸੂਤਰ ਦੀ ਗੱਲ ਕਰ ਰਹੇ ਆ, ਕੋਈ ਹੋਰ ਫਾਲਤੂ ਗੱਲ ਕਰ ਰਹੇ ਨੇ। ਸੋ ਇਸ ਕਰਕੇ ਮੈਨੂੰ ਲੱਗਦਾ ਹੁਣ ਲੋਕਾਂ ਨੂੰ ਵਿਕਲਪ ਚਾਹੀਦਾ ਹੈ, ਐਸੇ ਹੀ ਸਰਕਾਰ ਚਾਹੀਦੀ ਹੈ ਜਿਹੜੀ ਇਸ ਦੇਸ਼ ਦੇ ਬਾਰੇ ਔਰ ਦੇਸ਼ ਦੇ ਲੋਕਾਂ ਬਾਰੇ ਸੋਚੇ।
ਮਹੇਸ਼ਿੰਦਰ ਗਰੇਵਾਲ ਸਾਹਿਬ ਨੇ ਕਿਹਾ ਹੈ ਕਿ ਤੁਸੀਂ ਪਾਰਕ ਪਲਾਜ਼ਾ ਵਿੱਚ ਜਿਹੜਾ ਮੈਨੀਫੈਸਟੋ ਦਿੱਤਾ, ਉਹਦੇ 'ਚ ਨਾ ਤੁਸੀਂ ਪੰਜਾਬ ਦੇ ਵਿਜ਼ਨ, ਸੌਰੀ, ਨਾ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਹੈ, ਨਾ ਚੰਡੀਗੜ੍ਹ ਦੀ ਗੱਲ।
ਕੌਣ ਗਰੇਵਾਲ ਕੌਣ ਹੈ? ਕੌਣ ਗਰੇਵਾਲ?
akalidal ਦੇ
ਮੈਂ ਜਾਣਦਾ ਹੀ ਨਹੀਂ ਕਿਸੇ ਗਰੇਵਾਲ ਨੂੰ।
ਇੱਕ ਸੁਖਪਾਲ ਖਹਿਰਾ ਬਿਆਨ ਤੁਹਾਡਾ ਕੀ ਮੰਨਣਾ ਜਿਹੜਾ ਉਹਨਾਂ ਨੇ ਕਿਤੇ ਜਿਹੜੇ?
ਸਰ ਸੀਨੀਅਰ ਆਗੂ ਨੇ ਉਹ।
ਬਥੇਰੇ ਸੀਨੀਅਰ ਆਗੂ ਬਹੁਤ ਤੁਰੇ ਫਿਰਦੇ ਆ। ਜਿਹੜੇ ਲੋਕਾਂ ਨੇ ਨਕਾਰ ਦਿੱਤੇ ਹੋਣ, ਉਹ ਕੋਈ ਸੀਨੀਅਰ ਆਗੂ ਨਹੀਂ ਹੈ। ਸੀਨੀਅਰ ਆਗੂ ਸਨੀ ਭੱਲਾ ਹੈ। ਕੌਣ ਗਰੇਵਾਲ ਹੈ ਮੈਂ ਜਾਣਦਾ ਨਹੀਂ, ਉਹਨੂੰ ਕਹੋ ਵੀ
ਉਹਨਾਂ ਨੇ ਫਿਰ ਇੱਕ ਫਿਕਸਿੰਗ ਮੈਚ ਲਈ ਦੀ ਗੱਲ ਕੀਤੀ ਹੈ।
ਗਰੇਵਾਲ ਨੂੰ ਕਹੋ ਕਿ ਜੇ ਤਾਕਤ ਹੈ ਤਾਂ ਸਨੀ ਭੱਲੇ ਨਾਲ ਇਸ ਵਾਰੀ ਸਾਡਾ ਕੌਂਸਲਰ ਦਾ ਚੁਣਾਵ ਲੜੇ, ਫੇਰ ਕਰੀ ਗੱਲ।
ਸਰ, ਸੁਖਪਾਲ ਖਹਿਰਾ ਤੁਹਾਡਾ ਕੀ ਮੰਨਣਾ ਜਿਹੜਾ ਯੂਪੀ ਬਿਹਾਰ ਦੇ ਲੋਕਾਂ ਬਾਰੇ ਉਹਨਾਂ ਨੇ ਕਿਹਾ ਹੈਗਾ ਸੁਖਪਾਲ ਖਹਿਰਾ ਨੇ ਕਿ ਉਹਨਾਂ ਨੂੰ ਜ਼ਮੀਨ ਨਹੀਂ ਦੇਣੀ ਚਾਹੀਦੀ?
ਮੇਰੇ ਕੀ ਕਿਹਾ?
ਸੁਖਪਾਲ ਖਹਿਰਾ
ਮੈਨੂੰ ਦੇਖੋ, Congress ਪਾਰਟੀ ਦਾ ਪ੍ਰਧਾਨ ਮੈਂ ਹਾਂ।
ਜੀ।
ਕੋਈ ਵੀ ਵਿਅਕਤੀ ਤੋੜ ਮਰੋੜ ਕੇ ਬਿਆਨ ਨੂੰ ਪੇਸ਼ ਕਰ ਦਿੰਦਾ ਹੈ।
ਉੱਤਰ ਪ੍ਰਦੇਸ਼ ਔਰ ਬਿਹਾਰ ਦੇ ਲੋਕ ਜਿਹੜੇ ਪ੍ਰਵਾਸੀ ਲੋਕ ਨੇ, ਉਹ ਹੁਣ ਪ੍ਰਵਾਸੀ ਨਹੀਂ ਹੈ, ਹੁਣ ਉਹ Ludhiana ਨਿਵਾਸੀ ਹੈ ਔਰ ਪੰਜਾਬ ਦੀ ਧਰਤੀ ਪ੍ਰਵਾਸੀ ਭਰਾਵਾਂ ਨੂੰ welcome ਕਰਦੀ ਹੈ। ਮੈਂ ਪ੍ਰਵਾਸੀ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਅਗਰ ਪ੍ਰਵਾਸੀ ਭਰਾ ਨਾ ਹੁੰਦੇ ਤਾਂ ਸ਼ਾਇਦ Ludhiana ਤਰੱਕੀ ਨਾ ਕਰਦਾ। ਆਉਣ ਵਾਲੇ ਸਮੇਂ 'ਚ ਪ੍ਰਵਾਸੀ ਭਰਾਵਾਂ ਦੇ ਜਿਹੜੇ ਮੁੱਦੇ ਹੈ, ਮੇਰਾ ਖਿਆਲ ਰਜਿਸਟਰੀਆਂ ਦਾ ਬਹੁਤ ਵੱਡਾ ਉਹਨਾਂ ਦਾ ਮੁੱਦਾ ਹੈ। ਰਾਜਾ ਵੜਿੰਗ ਦੇਸ਼ ਦੀ ਲੋਕ ਸਭਾ 'ਚ ਇਸ ਮੁੱਦੇ ਨੂੰ ਲੈ ਕੇ ਜਾਏਗਾ ਔਰ ਤਮਾਮ ਪ੍ਰਵਾਸੀ ਭਰਾਵਾਂ ਨੂੰ ਅਸੀਂ ਜਿਹੜਾ ਉਹਨਾਂ ਨੂੰ ਰਜਿਸਟਰੀ ਦਾ ਜਿਹੜਾ ਉਹਨਾਂ ਦੇ ਨਾਂ ਤੇ ਹੋਣ ਦਾ ਉਹ ਕੰਮ ਦਵਾਵਾਂਗੇ। ਔਰ ਮੈਂ ਹੋਰ ਵਿਅਕਤੀਆਂ ਨੂੰ ਵੀ ਕਹਿਣਾ ਚਾਹੁੰਦਾ, ਜਿਹੜਾ ਵਿਅਕਤੀ ਕੋਈ ਪ੍ਰਵਾਸੀਆਂ ਦੇ, ਵੈਸੇ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ, ਅਗਰ ਕੋਈ ਵਿਅਕਤੀ ਪ੍ਰਵਾਸੀਆਂ ਦੇ ਬਾਰੇ ਬਿਆਨ ਦੇਗਾ ਤਾਂ ਬਿਲਕੁਲ ਉਹ ਬਰਦਾਸ਼ਤ ਨਹੀਂ ਹੋਊਗਾ। Congress ਪਾਰਟੀ ਦਾ ਪ੍ਰਧਾਨ ਇਹ ਗੱਲ ਕਹਿ ਰਿਹਾ ਹੈ ਕਿ ਪ੍ਰਵਾਸੀ ਨਹੀਂ ਹੈ ਉਹ, ਹੁਣ ਉਹ ਸਾਡੇ Ludhiana ਨਿਵਾਸੀ ਹੈ ਤੇ ਅਸੀਂ ਉਹਨਾਂ ਦੇ ਲਈ ਜੀ ਜਾਨ ਇੱਕ ਕਰ ਦਿਆਂਗੇ ਔਰ ਜ਼ਿੰਦਗੀ ਲਾ ਦਿਆਂਗੇ।
ਧੰਨਵਾਦ।
ਰਮੇਸ਼ ਜੀ, ਸ਼੍ਰੋਮਣੀ akalidal ਦਾ ਪ੍ਰਚਾਰ ਚੱਲ ਰਿਹਾ ਹੈ, ਸਾਰੀਆਂ ਪਾਰਟੀਆਂ ਪ੍ਰਚਾਰ ਜੁਟ ਗਈਆਂ ਨੇ, ਪਰ ਸੀਨੀਅਰ ਆਗੂ ਹੋਣ ਦੇ ਬਾਵਜੂਦ ਵੀ ਕਈ ਲੀਡਰ, ਕਈ ਉਮੀਦਵਾਰ ਇਹ ਕਹਿ ਰਹੇ ਨੇ ਕਿ maheshindersinghgrewal ਕੌਣ ਹੈ?
ਨਹੀਂ, ਰਾਜਾ ਵੜਿੰਗ ਨੇ ਕੱਲ੍ਹ ਆਹ ਜਿਹੜਾ ਪਾਰਕ ਪਲਾਜ਼ਾ ਉਹਦੇ 'ਚ ਕਿਹਾ ਹੈ, ਮੈਂ ਤਾਂ ਤਾਂ ਹੀ ਕਿਹਾ ਸੀਗਾ ਕਿ ਲੁਧਿਆਣੇ ਵਾਲੇ ਕਮਲ ਨਾਲ ਮਾਰ ਲੈਣਾ, ਜੇ ਜਿਹੜਾ ਲੁਧਿਆਣੇ 'ਚ ਮੈਨੂੰ ਨਹੀਂ ਜਾਣਦਾ ਉਹ ਲੁਧਿਆਣੇ ਨੂੰ ਕਿੱਥੇ ਜਾਣੂਗਾ। ਰਾਜੇ ਵੜਿੰਗ ਨੂੰ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਅਮਰਿੰਦਰ ਸਿੰਘ ਜੀ, ਮੁੱਦੇ ਤੁਹਾਨੂੰ ਪੰਜਾਬ ਦੇ ਪੁੱਛੇ ਆ, Ludhiana ਤੁਹਾਨੂੰ ਪੁੱਛਦਾ ਕਿ ਜੇ ਤੁਸੀਂ ਚੁਣੇ ਗਏ ਪੰਜਾਬ ਲਈ ਕੀ ਕਰੋਗੇ। ਮੁੜ ਕੇ ਵੜਿੰਗ ਕੇ ਚੰਡੀਗੜ੍ਹ, ਲੁਧਿਆਣੇ ਨਾਲ ਤੁਹਾਡੀ ਸਾਂਝ ਕੀ ਹੈ? ਧੋਖਾ ਨਾ ਕਰੋ। ਮੈਂ ਚੈਲੰਜ ਕਰਦਾ ਕਿ ਪੰਜਾਬ ਨੂੰ ਜਦ ਵੀ ਤਬਾਹ ਕੀਤਾ, ਜਦ ਵੀ ਉਜਾੜਿਆ, Congress ਨੇ ਕੀਤਾ, ਤੇ ਰਾਜਾ ਵੜਿੰਗ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ ਕਿ ਜਿਹੜਾ ਇਹਨਾਂ ਦਾ ਐਮਪੀ ਹੁਣ ਬੀਜੇਪੀ 'ਚ ਗਿਆ, ਉਹਨੇ ਬੀਜੇਪੀ 'ਚ ਜਾਂਦੇ ਸਾਰ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਬੜੀ ਵੱਡੀ ਗਲਤੀ ਸੀ, ਦਿੱਲੀ ਦੇ ਕਤਲੇਆਮ ਬੜੀ ਗਲਤੀ ਸੀ, Congress ਇਹਦੇ ਲਈ ਜ਼ਿੰਮੇਵਾਰ ਹੈ। ਕਿ ਬਿੱਟੂ ਜਿਹੜਾ 15 ਸਾਲ ਤੁਹਾਡਾ ਐਮਪੀ ਰਿਹਾ, ਉਹਦੇ ਨਾਲ ਤੁਸੀਂ ਸਹਿਮਤ ਹੋ ਗਏ ਵੱਖ ਹੋ ਬਸ।
ਅੱਛਾ ਸਰ, ਰਾਜਾ ਵੜਿੰਗ ਨੇ ਇੱਕ ਹੋਰਡਿੰਗ ਵੀ ਬੜੇ ਲਵਾਤੇ ਆ ਸ਼ਹਿਰ ਦੇ ਵਿੱਚ ਕਿ ਫੋਨ ਵੀ ਚੱਕਾਂਗੇ, ਕੰਮ ਵੀ ਕਰਾਵਾਂਗੇ, Ludhiana ਵਾਸੀਓ ਦੋਸਤੀ ਨਿਭਾਵਾਂਗੇ।
ਕਿਹੜਾ ਫੋਨ ਚੁੱਕਿਆ? ਨੰਬਰ ਆਪਣਾ ਹੀ ਲਿਖਿਆ ਪਹਿਲਾਂ ਨਾ, ਪਹਿਲਾਂ ਆਪਣਾ ਲਿਖੇ, ਕਿਹੜਾ ਫੋਨ ਚੁੱਕੂਗਾ? ਕਿਹੜੇ ਫੋਨ ਦੀ ਗੱਲ ਕਰਦਾ? ਫਰਾਡ। ਜਾਂ ਤਾਂ ਲਿਖਦਾ ਕਿ ਆਹ ਨੰਬਰ ਜਦ ਕਰੋਗੇ ਇਹ ਚੁੱਕੇ ਬਿਨਾਂ ਨਹੀਂ ਰਹਿਣਾ, ਕਿਹੜਾ ਫੋਨ ਚੁੱਕੋਗੇ? ਫਿਰ ਕਹੂਗੇ ਅੰਮ੍ਰਿਤਾ ਜੀ ਦਾ ਮੇਰਾ ਨਹੀਂ, ਉਹ ਕਹਿਣਗੇ ਵੜਿੰਗ ਸਾਹਿਬ ਦਾ ਮੇਰਾ ਨਹੀਂ। ਇਹ ਤਾਂ ਜ਼ਾਹਰ ਕਰਦਾ ਕਿ Congress ਹਿੱਲ ਗਈ, ਹਿੱਲ ਘਬਰਾਹਟ 'ਚ ਹੈ। ਇਹਨਾਂ ਨੂੰ ਸੰਭਲ ਕੇ ਚੱਲਣਾ ਚਾਹੀਦਾ ਹੈ। ਰਾਜਾ ਜੀ ਨੂੰ ਮੈਂ ਇੱਕੋ ਬੇਨਤੀ ਕਰਦਾ, ਮੈਨੂੰ ਨਾ ਜਾਣੋ ਕੋਈ ਫਰਕ ਨਹੀਂ, ਪਰ ਪੰਜਾਬ ਨੂੰ ਪਛਾਣੋ, ਪੰਜਾਬ ਦੀਆਂ ਮੰਗਾਂ ਨੂੰ ਪਛਾਣੋ, ਉਹਨਾਂ ਲਈ ਆਵਾਜ਼ ਚੁੱਕਣ ਲਈ ਐਲਾਨ ਕਰੋ। ਤੁਹਾਨੂੰ ਤਿੰਨ ਸਵਾਲ ਕਰਦਾ ਰਾਜਾ ਜੀ, ਫੇਰ ਬੰਦੀ ਸਿੰਘਾਂ ਬਾਰੇ ਤੁਹਾਡੀ ਕੀ ਰਾਏ ਹੈ?
ਚੰਡੀਗੜ੍ਹ ਪੰਜਾਬ ਨੂੰ ਮਿਲਣ ਲਈ ਕਿਉਂ ਦੇਰੀ ਕੀਤੀ? Congress ਦੇ ਇੰਨੇ ਸਾਲਾਂ ਦੇ ਰਾਜ ਵਿੱਚ Congress ਦਿੱਲੀ 'ਚ ਸ਼ਕਤੀ ਰਹੀ ਹੈ। ਪੰਜਾਬ ਦੇ ਪਾਣੀਆਂ ਤੇ ਇੰਦਰਾ ਗਾਂਧੀ ਨੇ ਕਿਉਂ ਡਾਕਾ ਮਾਰਿਆ? ਤਿੰਨਾਂ ਗੱਲਾਂ ਦਾ ਜਵਾਬ ਦੇ ਦੇਣਾ। ਮੈਨੂੰ ਜੋ ਕਹੋਗੇ ਮੈਂ ਕਰ ਲੂੰਗਾ। ਨਾਲੇ ਚੈਲੰਜ ਕਰਦਾ ਕਿ ਰਾਜਾ ਵੜਿੰਗ ਪਬਲਿਕ ਦੇ ਸਾਹਮਣੇ ਜਦੋਂ ਮਰਜ਼ੀ ਆ ਕੇ ਮੈਨੂੰ 10 ਸਵਾਲ ਕਰੇ, ਜੇ ਇੱਕ ਵੀ ਜਵਾਬ ਨਾ ਦੇਵਾਂ ਮੈਂ ਉਹਦੇ ਆਖੇ ਲੱਗੂ, ਪਰ ਜੇ ਮੇਰੇ ਇੱਕ ਗੱਲ ਦਾ ਵੀ ਉਹ ਜਵਾਬ ਦੇ ਗਿਆ, ਮੈਂ ਉਹਨੂੰ ਕਹਿ ਦੂੰਗਾ ਕਿ ਲੁਧਿਆਣੇ 'ਚੋਂ ਵਿਡਰਾਅ ਕਰਕੇ ਚਲੇ ਜਾ।